ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਦਿਵਾਲੀ ਨੇੜੇ ਆ ਰਹੀ ਹੈ ਜੀ। ਮੈਂ ਸੋਚਿਆ, ਮੈਂ ਕਿਹਾ ਅੱਜ ਇਹ ਵਲੋਗ ਕੱਢਦੇ ਹਾਂ ਅਸੀਂ, ਹੈ ਨਾ। ਅੱਜ ਦਿਵਾਲੀ ਦੀ ਸਾਰੀ ਸ਼ਾਪਿੰਗ ਕਰਨ ਚੱਲੇ ਹਾਂ, ਜਿੱਦਾਂ ਕਿ ਅਸੀਂ ਦੀਵੇ, ਮੋਮਬੱਤੀਆਂ। ਚਲੋ ਜੀ, ਚੱਲਦੇ ਹਾਂ ਜੀ ਲੈਣ ਦਿਵਾਲੀ ਦੀ ਸ਼ਾਪਿੰਗ ਕਰਨ, ਦੇਖਦੇ ਹਾਂ ਜੀ ਉੱਥੇ ਜਾ ਕੇ। ਚਲੋ ਜੀ, ਚੱਲਦੇ ਹਾਂ। ਹੁਣ ਜੀ ਅਸੀਂ ਇੱਥੋਂ ਘਰ ਘਰੋਂ ਤੁਰ ਪਏ ਸੀ ਦਿਵਾਲੀ ਦੀ ਸ਼ਾਪਿੰਗ ਕਰਨ, ਮਿਲਦੇ ਹਾਂ ਜੀ ਉੱਥੇ ਜਾ ਕੇ। ਹੁਣ ਜੀ ਅਸੀਂ ਬਾਜ਼ਾਰ ਵਿੱਚ ਪਹੁੰਚ ਗਏ ਜੀ। ਹੁਣ ਜੀ ਅਸੀਂ ਇੱਧਰੋਂ ਪਟਾਕੇ ਲੈਣ ਜਾ ਰਹੇ ਹਾਂ ਜੀ ਬਾਜ਼ਾਰ ਵਿੱਚ। ਦੇਖੋ ਜੀ ਕਿੰਨਾ ਸਮਾਨ ਆਇਆ ਹੋਇਆ ਜੀ ਦਿਵਾਲੀ ਦਾ, ਲੜੀ ਲੁੜੀਆਂ। ਅਤੇ ਹੁਣ ਜੀ ਅਸੀਂ ਫਾਈਨਲੀ ਪਟਾਕੇ ਲੈਣ ਲਈ ਪਹੁੰਚ ਗਏ ਹਾਂ। ਦੇਖੋ ਜੀ ਕਿੰਨੇ ਪਟਾਕੇ ਹੈ ਨਹੀਂ, ਅਸੀਂ ਫੈਕਟਰੀ ਵਿੱਚੋਂ ਲਏ ਸੀ ਜੀ ਪਟਾਕੇ। ਦੇਖੋ ਜੀ ਇੱਥੇ ਸਾਰੇ ਵਰਾਇਟੀ ਤਰ੍ਹਾਂ ਦੇ, ਜਿੱਦਾਂ ਬੰਬ ਪਟਾਕੇ ਆਏ ਹੋਏ ਆ, ਸਾਰੇ ਤਰ੍ਹਾਂ ਦੇ ਪਟਾਕੇ ਆਏ ਹੋਏ ਆ। ਅਸੀਂ ਅਸੀਂ ਵੀ ਲੈਣ ਆਏ ਆ ਜੀ, ਸਾਰੇ ਲੋਕ ਲੈਣ ਆਏ ਆ ਜੀ। ਮੇਰੇ ਚੈਨਲ 'ਤੇ ਜੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਅਤੇ ਸਾਰਿਆਂ ਨੂੰ, ਮੇਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਦਿਵਾਲੀ ਦੀਆਂ ਲੱਖ ਲੱਖ ਵਧਾਈਆਂ। ਬਿਲਿੰਗ ਵੀ ਕਰਾ ਲਈਏ ਜੀ। ਪਟਾਕੇ ਲੈ ਲਿਆ ਜੀ, ਚੱਲਦੇ ਆ ਜੀ ਨੈਕਸਟ ਸ਼ਾਪਿੰਗ ਕਰਨ।
ਦੋ ਦੇ ਇਹ। ਲੈ ਲਈਏ, ਨਹੀਂ ਤਾਂ ਆਹ ਲੈ ਲਈਏ।
ਹਾਂ ਠੀਕ ਹੈ।
ਆਹ ਲਈਏ।
ਹੁਣ ਜੀ ਅਸੀਂ ਸਾਰੀ ਪਟਾਕੇ ਦੀ ਸ਼ਾਪਿੰਗ ਕਰਕੇ ਆ ਗਏ ਹਾਂ। ਚਲੋ ਜੀ, ਹੁਣ ਅਸੀਂ ਮਿਲਦੇ ਹਾਂ ਜੀ ਦਿਵਾਲੀ ਵਾਲੇ ਦਿਨ। ਤਬ ਤੱਕ ਲਈ ਮੇਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ ਦਿਵਾਲੀ ਵਾਲੇ ਦਿਨ। ਚਲੋ ਜੀ।